ਇਹ ਗੱਲ ਕਰੀਏ ਰੈਲੀ ਦੀ, ਰੈਲੀ ਜਿਹੜੀ ਆ ਦੋ ਹਜ਼ਾਰ ਤਿੰਨ ਸੌ ਮੀਟਰ ਤੇ ਹੀ ਖਤਮ ਕਰ ਦਿੱਤੀ ਗਈ ਹੈ। ਕੋਈ ਵੱਡਾ ਕਾਰਨ ਜਾਂ ਫਲੌਪ ਸਮਝਿਆ ਜਾਵੇ?
ਤੁਸੀਂ ਜਲਜਲਾ ਆਪ ਹੀ ਦੇਖਿਆ, ਫਲੌਪ ਦਾ ਮਤਲਬ। ਨਹੀਂ ਨਹੀਂ, ਰੈਲੀ ਦਾ ਤਾਂ ਸ਼ਡਿਊਲ ਹੀ ਇੰਨਾ, ਸਾਨੂੰ ਪਰਮਿਸ਼ਨ ਹੀ ਇੰਨੀ ਮਿਲੀ ਸੀ।
ਗਿਣਾ ਸਕਦੇ ਕਿਹੜੇ ਕਿਹੜੇ ਕੰਮ ਇਹਨਾਂ ਨੇ ਵਧੀਆ ਕੀਤੇ?
ਬਹੁਤ ਜ਼ਿਆਦਾ ਕੰਮ ਕੀਤੇ ਇਹਨਾਂ ਨੇ, ਮਤਲਬ ਕੋਈ ਇਹਨਾਂ ਦੀ ਗਿਣਤੀ ਹੈ ਨਹੀਂ।
ਤੇ ਜੇ ਅਸੀਂ ਗੱਲ ਕਰੀਏ, ਹੁਣ ਤੁਹਾਡੇ ਕੋਲ ਦਾਰੂ ਦੀ ਵੀ ਸਮੈਲ ਆਉਂਦੀ ਹੈ, ਤੇ ਦਾਰੂ ਇਹ ਪਾਰਟੀ ਵੱਲੋਂ ਪਿਲਾਈ ਗਈ ਹੈ ਕਿ ਆਪ ਹੀ ਪੀ ਕੇ ਆਏ ਤੁਸੀਂ?
ਅਸੀਂ ਆਪ ਆਪਣੀ ਪੀ ਕੇ ਆਏ ਜੀ। ਭਾਜੀ, ਉਹਨੇ ਪੀ ਲਈ ਸੀ ਥੋੜੀ ਜਿਹੀ।
ਅੱਛਾ ਜੀ।
ਕਿਸੇ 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 ਵੱਲੋਂ ਸਾਡੀ ਕੋਈ ਸਪੋਰਟ ਨਹੀਂ ਹੈਗੀ।
ਅਦਾਰਾ Jujhar Times ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਆ, ਮੈਂ ਤੁਹਾਡਾ ਆਪਣਾ ਜੁਝਾਰ ਸਿੰਘ। ਦੋਸਤੋ, ਜੇ ਗੱਲ ਕਰੀਏ ਲੋਕ ਸਭਾ ਦੇ ਚੋਣਾਂ ਦੀ ਤੇ ਹੁਸ਼ਿਆਰਪੁਰ ਵਿੱਚ ਜਿਹੜਾ ਆਮ ਆਦਮੀ ਦੇ ਉਮੀਦਵਾਰ ਡਾਕਟਰ ਰਾਜਕੁਮਾਰ ਚੱਬੇਵਾਲ ਦੇ ਹੱਕ ਦੇ ਵਿੱਚ ਅੱਜ ਅਰਵਿੰਦ ਕੇਜਰੀਵਾਲ ਵੱਲੋਂ ਇੱਕ ਰੈਲੀ ਕੱਢੀ ਗਈ, ਪਰ ਦੇਖਣ ਨੂੰ ਮਿਲਿਆ ਕਿ ਰੈਲੀ ਜਿਹੜੀ ਦੋ ਸੌ ਤਿੰਨ ਸੌ ਮੀਟਰ ਤੋਂ ਜ਼ਿਆਦਾ ਜਿਹੜੀ ਰੈਲੀ ਨਹੀਂ ਕੱਢੀ ਗਈ, ਜਿਸ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਜਿਹੜੀ ਰੈਲੀ ਆ ਬਿਲਕੁਲ ਪੂਰੀ ਤਰ੍ਹਾਂ ਦੇ ਆਮ ਆਦਮੀ ਪਾਰਟੀ ਦੀ ਜਿਹੜੀ ਹੁਸ਼ਿਆਰਪੁਰ ਵਿੱਚ ਫਲੋਪ ਨਜ਼ਰ ਆਈ ਆ। ਗੱਲਬਾਤ ਵੀ ਕਰਾਂਗੇ ਵੀ ਕਿ ਵਿੱਚ ਕਈ ਜਿਹੜੇ ਉਮੀਦਵਾਰਾਂ ਦੇ ਹੱਕ ਦੇ ਵਿੱਚ ਲੋਕ ਇਕੱਠੇ ਹੋਏ ਸੀਗੇ, ਕਈਆਂ ਨੇ ਦਾਰੂ ਪੀ ਕੇ ਆਏ ਆ। ਤੇ ਹੁਣ ਆਪਾਂ ਗੱਲਬਾਤ ਕਰਾਂਗੇ ਆਮ ਜਨਤਾ ਨਾਲ ਵੀ ਜਿਹੜੇ ਇਹਨਾਂ ਦੇ ਹੱਕ 'ਚ ਉਤਰੇ ਨੇ ਉਹਨਾਂ ਦਾ ਕੀ ਕਹਿਣਾ ਆ ਤੇ ਕਿੰਨੇ ਕੁ ਜਿੱਤੇ। ਇਸ ਬਾਰੇ ਰਾਜ ਡਾਕਟਰ ਰਾਜਵੀਰ ਨਾਲ ਵੀ ਗੱਲ ਕਰਾਂਗੇ ਕਿ ਜਿਹੜੀ ਉਹਨਾਂ ਦੀ ਰੈਲੀ ਆ, ਹੁਸ਼ਿਆਰਪੁਰ ਦੀ ਰੈਲੀ ਆ, ਉਹ ਬਿਲਕੁਲ ਫਲੌਪ ਰਹੀ ਆ ਤੇ ਕਿਸ ਤਰ੍ਹਾਂ ਦੇਖਦੇ ਨੇ ਇਸ ਰੈਲੀ ਨੂੰ। ਡਾਕਟਰ ਸਾਹਿਬ, ਜਿਹੜੀ ਅੱਜ ਦੀ ਰੈਲੀ ਆ, ਕੀ ਕਹਿਣਾ ਚਾਹੋਗੇ ਇਸ ਰੈਲੀ ਬਾਰੇ?
ਅੱਜ ਦੇਸ਼ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਅੱਜ ਹੁਸ਼ਿਆਰਪੁਰ ਦੇ ਵਿੱਚ ਰੋਡ ਸ਼ੋਅ 'ਚ ਆਏ ਔਰ ਰੋਡ ਸ਼ੋਅ ਦੇ ਵਿੱਚ ਭਾਰੀ ਜਿਹੜਾ ਲੋਕਾਂ ਦਾ ਜਨ ਸੈਲਾਬ ਉਹ ਦੇਖਣ ਨੂੰ ਮਿਲਿਆ। ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਸੀ ਤੇ ਉਹ ਉਤਸ਼ਾਹ ਜਿਹੜਾ ਸਰਕਾਰ ਦੇ ਕੰਮਾਂ ਨੂੰ ਲੈ ਕੇ ਸੀ। ਸੋ ਲੋਕ ਸਰਕਾਰ ਦੇ ਕੰਮਾਂ ਤੋਂ ਖੁਸ਼ ਨੇ। ਖਾਸ ਤੌਰ ਤੇ ਸਰਕਾਰ ਨੇ ਜਿਹੜਾ ਇਹ ਬਿਜਲੀ ਦਾ ਜ਼ੀਰੋ ਬਿੱਲ ਕੀਤਾ, ਉਸ ਤੋਂ ਜਨਤਾ ਬੜੀ ਖੁਸ਼ ਹੈ। ਉਹਨਾਂ ਨੇ ਪੁੱਛਿਆ ਵੀ ਵੀ ਭਾਈ ਕਿਹੜੇ ਕਿਹੜੇ ਲੋਕ ਖੁਸ਼ ਨੇ, ਕਿਹਨਾਂ ਕਿਹਨਾਂ ਦਾ ਜ਼ੀਰੋ ਬਿੱਲ ਆਉਂਦਾ, ਤੇ ਲੋਕ ਸੋ ਬਹੁਤ ਖੁਸ਼ ਨੇ। ਔਰ ਇਸ ਤੋਂ ਇਲਾਵਾ ਹੈਲਥ ਦੇ ਵਿੱਚ, ਐਜੂਕੇਸ਼ਨ ਦੇ ਵਿੱਚ ਜਾਂ ਜੌਬਸ ਦੇ ਵਿੱਚ, ਜਿਹੜੇ ਰੋਜ਼ਗਾਰ ਪੈਦਾ ਕਰਨ ਦੇ ਵਿੱਚ ਬੜੇ ਉਪਰਾਲੇ ਕੀਤੇ ਜਾ ਰਹੇ। ਤਰਤਾਲੀ ਹਜ਼ਾਰ ਨੌਕਰੀਆਂ ਜਿਹੜੀ ਦਿੱਤੀਆਂ ਮਾਨ ਸਾਹਿਬ ਨੇ। ਸੋ ਆਪਣੇ ਆਪ ਦੇ ਵਿੱਚ ਹੀ ਮੈਂ ਸਮਝਦਾ ਕਿ ਬੜਾ ਅੱਛਾ ਇੱਕ ਇੰਡੀਕੇਟਰ ਹੈ।
ਤੇ ਜੇ ਗੱਲ ਕਰੀਏ ਰੈਲੀ ਦੀ, ਰੈਲੀ ਜਿਹੜੀ ਆ ਦੋ ਹਜ਼ਾਰ ਤਿੰਨ ਸੌ ਮੀਟਰ ਤੇ ਹੀ ਖਤਮ ਕਰ ਦਿੱਤੀ ਗਈ ਹੈ। ਕੋਈ ਵੱਡਾ ਕਾਰਨ ਜਾਂ ਫਲੌਪ ਸਮਝਿਆ ਜਾਵੇ ਇਸ ਨੂੰ?
ਨਹੀਂ ਨਹੀਂ, ਰੈਲੀ ਦਾ ਤਾਂ ਸ਼ਡਿਊਲ ਹੀ ਇੰਨਾ, ਸਾਨੂੰ ਪਰਮਿਸ਼ਨ ਹੀ ਇੰਨੀ ਮਿਲੀ ਸੀ।
ਅੱਛਾ ਜੀ।
ਇਨਫੈਕਟ ਅਸੀਂ ਵੱਡੀ ਪਰਮਿਸ਼ਨ ਮੰਗੀ ਸੀ, ਬਟ ਇਨਫੈਕਟ ਪਰਮਿਸ਼ਨ ਜਿਹੜੀ ਉੱਥੋਂ ਇਸ ਤੱਕ ਮਿਲੀ ਸੀ। ਔਰ ਕੇਜਰੀਵਾਲ ਸਾਹਿਬ ਨੇ ਸਭ ਤੋਂ ਵੱਡਾ ਕਾਰਨ ਉਹਨਾਂ ਦੇ ਚਾਰ ਪ੍ਰੋਗਰਾਮ ਸੀ ਅੱਜ, ਤਿੰਨ ਜਾਂ ਚਾਰ ਪ੍ਰੋਗਰਾਮ ਸੀ, ਸੋ ਉਹਨਾਂ ਨੇ ਜਲਦੀ ਉਹਨੂੰ ਫਿਨਿਸ਼ ਕਰਕੇ ਵੀ ਨੈਕਸਟ ਪ੍ਰੋਗਰਾਮ ਤੇ ਜਾਣਾ ਹੋ ਸਕਦਾ। ਬਾਕੀ ਤਾਂ ਕੋਈ ਫਲੌਪ ਨਹੀਂ, ਤੁਹਾਨੂੰ ਤੁਸੀਂ ਦੇਖ ਹੀ ਲਿਆ, ਉਹ ਤਾਂ ਤੁਸੀਂ ਜਲਜਲਾ ਆਪ ਹੀ ਦੇਖਿਆ, ਫਲੌਪ ਦਾ ਮਤਲਬ।
ਕੀ ਨਾਮ ਆ ਵੀਰ?
ਭਾਈ, ਮੇਰਾ ਸੋਨੂ ਚੌਧਰੀ ਨਾਮ ਹੈ ਜੀ।
ਕਿੱਥੋਂ ਆ ਜੀ?
ਮੈਂ ਫਗਵਾੜੇ ਤੋਂ ਹਾਂ ਜੀ।
ਫਗਵਾੜੇ ਤੋਂ ਆਏ ਹੋ?
ਹਾਂਜੀ ਹਾਂਜੀ।
ਤੇ ਅੱਜ ਰੈਲੀ ਦੇ ਵਿੱਚ ਆਏ ਸੀਗੇ?
ਹਾਂਜੀ ਹਾਂਜੀ, ਰੈਲੀ 'ਚ ਆਏ ਸੀਗੇ ਜੀ।
ਅੱਛਾ ਅੱਛਾ ਜੀ, ਤੇ ਕਿਹਨਾਂ ਵੱਲੋਂ ਤੁਹਾਨੂੰ ਸੱਦਾ ਦਿੱਤਾ ਗਿਆ ਸੀ?
ਸਾਨੂੰ ਜੀ ਕਿਸੇ ਵੱਲੋਂ ਹੀ ਸੱਦਾ ਦਿੱਤਾ ਸੀਗਾ, ਪਰ ਅਸੀਂ ਆਮ ਆਦਮੀ ਪਾਰਟੀ ਜਿਤਾਣਾ।
ਅੱਛਾ ਜੀ।
ਠੀਕ ਹੈ ਜੀ, ਭਗਵੰਤ ਮਾਨ ਸਾਡਾ ਜਿੰਦਾਬਾਦ ਥਾ, ਉਹ ਜਿੰਮ- ਜਿੰਦਾਬਾਦ ਹਮੇਸ਼ਾ ਰਹੇਗਾ।
ਤੇ ਭਗਵੰਤ ਮਾਨ ਦੀ ਜੇ ਤੁਸੀਂ ਗੱਲ ਕੀਤੀ ਹੈ, ਉਹਨਾਂ ਵੱਲੋਂ ਜਿਹੜੇ ਕੰਮ ਵਧੀਆ ਕੀਤੇ ਗਏ, ਗਿਣਾ ਸਕਦੇ ਕਿਹੜੇ ਕਿਹੜੇ ਕੰਮ ਉਹਨਾਂ ਨੇ ਵਧੀਆ ਕੀਤੇ?
ਦੇਖੋ ਜੀ ਦੇਖੋ ਜੀ, ਇੱਕ ਤਾਂ ਨੇ ਨੌਕਰੀ ਦੇ ਤਰਤਾਲੀ ਹਜ਼ਾਰ ਨੌਕਰੀ ਦਿੱਤੀਆਂ ਆਪਣੇ ਪੰਜਾਬ ਦੇ ਵਿੱਚ, ਠੀਕ ਹੈ ਜੀ।
ਅੱਛਾ ਜੀ।
ਬਹੁਤ ਬਹੁਤ ਜ਼ਿਆਦਾ ਕੰਮ ਕੀਤੇ ਇਹਨਾਂ ਨੇ, ਮਤਲਬ ਕੋਈ ਇਹਨਾਂ ਦੀ ਗਿਣਤੀ ਹੈ ਨਹੀਂ।
ਅੱਛਾ ਜੀ।
ਇੱਕ ਬਿਜਲੀ ਫਰੀ ਆ, ਗਰੀਬ ਬੰਦੇ ਆ ਜੀ, ਅਸੀਂ ਗਰੀਬ ਬੰਦੇ ਮ- ਘਰੋਂ ਬਿਲੋਂਗ ਕਰਦੇ ਆ, ਠੀਕ ਹੈ ਜੀ। ਸਾਡਾ ਚਾਰ ਹਜ਼ਾਰ ਬਿੱਲਾਂ ਦਾ ਸਾਡਾ ਜ਼ੀਰੋ ਬਿੱਲ ਆਉਂਦਾ ਜੀ, ਠੀਕ ਹੈ ਜੀ। ਅਸੀਂ ਇਹਨਾਂ ਨੂੰ ਮਤਲਬ ਹਮੇਸ਼ਾ ਸਪੋਰਟ ਕਰਾਂਗੇ ਜੀ।
ਠੀਕ ਹੈ ਜੀ। ਤੇ ਜੇ ਅਸੀਂ ਗੱਲ ਕਰੀਏ, ਹੁਣ ਤੁਹਾਡੇ ਕੋਲ ਦਾਰੂ ਦੀ ਵੀ ਸਮੈਲ ਆਉਂਦੀ ਆ, ਤੇ ਦਾਰੂ ਇਹ ਪਾਰਟੀ ਵੱਲੋਂ ਪਿਲਾਈ ਗਈ ਹੈ ਕਿ ਆਪ ਹੀ ਪੀ ਕੇ ਆਏ ਤੁਸੀਂ?
ਅਸੀਂ ਆਪ- ਆਪਣੀ ਪੀ ਕੇ ਆਏ ਜੀ।
ਆਪਣੀ ਪੀ ਕੇ ਆਏ?
ਹਾਂਜੀ ਹਾਂਜੀ।
ਅੱਛਾ ਜੀ, ਮਤਲਬ ਕਿ ਇਹ ਰੈਲੀ ਦੇ ਵਿੱਚ ਦਾਰੂ ਪੀ ਕੇ ਤੁਸੀਂ ਇੱਥੇ ਮੌ- ਮੌਕੇ ਤੇ ਪਹੁੰਚੇ ਹੋ।
ਪਹੁੰਚੇ ਜੀ ਭਾਜੀ, ਉਹਨੇ ਪੀ ਲਈ ਸੀ ਥੋੜੀ ਜੀ।
ਅੱਛਾ ਜੀ।
ਇਹਨਾਂ- ਕਿਸੇ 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 ਵੱਲੋਂ ਸਾਡੀ ਕੋਈ ਸਪੋਰਟ ਨਹੀਂ ਹੈਗੀ, ਮਤਲਬ ਕਿਸੇ ਨੇ ਸਾਨੂੰ ਕੋਈ ਪਿਲਾਈ ਨਾ ਸਾਨੂੰ ਦਿੱਤੀ ਹੈ।
ਅੱਛਾ ਜੀ। ਠੀਕ ਹੈ ਜੀ।
ਠੀਕ ਹੈ ਜੀ, ਪਰ ਅਸੀਂ ਦੇਖੋ ਜੀ, ਅਸੀਂ ਆਪਣਾ ਚਾਰ ਹਜ਼ਾਰ ਬਿੱਲ ਸਾਡਾ ਆਂਦਾ ਸੀਗਾ, ਉਹ ਸਾਡਾ ਬਿੱਲ ਮਾਫ ਆ।
ਠੀਕ ਹੈ ਜੀ। ਕਿੰਨੇ ਜਾਣੇ ਆਏ ਹੋ ਤੁਸੀਂ? ਕਾਹਤੇ ਆਏ ਹੋ ਭਾਜੀ ਫਗਵਾੜੇ ਤੋਂ?
ਟੈਂਪੋ ਟਰੈਵਲ ਤੋਂ ਆਏ ਜੀ ਭਾਜੀ ਅਸੀਂ।
ਟੈਂਪੋ ਟਰੈਵਲ ਤੋਂ। ਕਿੰਨੇ ਕਿੰਨੇ ਬੰਦੇ ਆਏ ਟੋਟਲ?
ਹਾਂਜੀ ਹਾਂਜੀ। ਅਸੀਂ ਵੀਹ ਬੰਦੇ ਆਏ ਜੀ।
ਵੀਹ ਬੰਦੇ ਆਏ ਆ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਵੀਰ, ਤੁਹਾਡਾ ਕੀ ਨਾਮ ਹੈ?
ਮੇਰਾ ਭਾਈ ਰਾਜ।
ਰਾਜ ਆ। ਤੁਸੀਂ ਵੀ ਫਗਵਾੜੇ ਤੋਂ?
ਹਾਂਜੀ ਹਾਂਜੀ ਭਾਈ।
ਅੱਛਾ ਜੀ, ਤੁਸੀਂ ਵੀ ਨਾਲ ਹੀ ਆਏ ਹੋ?
ਹਾਂਜੀ ਹਾਂਜੀ, ਨਾਲ ਹੀ ਆ।
ਜਿੱਦਾਂ ਹੁਣ ਵੀਰ ਨੇ ਵੀ ਦਾਰੂ ਪੀਤੀ ਆ, ਤਕਰੀਬਨ ਸਾਰਿਆਂ ਦੇ ਮੂੰਹ 'ਚ ਸਮੈਲ ਆ ਰਹੀ ਹੈ, ਕੀ ਕਹਿਣਾ ਚਾਹੋਗੇ?
ਨਹੀਂ ਨਹੀਂ ਭਾਈ, ਪਤਾ ਕੀ, ਕਈਆਂ ਨੇ ਬਈ ਪੀਤੀ, ਕਈਆਂ ਨੇ ਨਹੀਂ ਪੀਤੀ।
ਅੱਛਾ ਜੀ।
ਠੀਕ ਹੈ ਜੀ, ਉੱਦਾਂ ਅਸੀਂ ਆਪਣਾ ਸੀਗੇ, ਅਸੀਂ ਕੰਮ ਕਰਦੇ ਸੀਗੇ, ਸਾਨੂੰ ਆਇਆ ਭਰਾਵਾਂ ਦਾ ਫੋਨ ਆਇਆ, ਕਹਿੰਦੇ ਆਪਾਂ ਜਾਣਾ ਆ, ਕਹਿੰਦੇ ਉੱਥੇ ਇਹਨਾਂ ਡਾਕਟਰ ਸਾਹਿਬ hoshiarpur, ਆਪਾਂ ਨੂੰ ਇਹਨਾਂ ਕੋਈ ਪਤਾ ਨਹੀਂ ਹੈ ਕੋਈ ਆਪਾਂ ਪੜ੍ਹੇ ਲਿਖੇ ਨਹੀਂ ਹੈਗੇ ਭਾਈ।
ਅੱਛਾ ਜੀ। ਠੀਕ ਆ।
ਠੀਕ ਹੈ ਜੀ, ਇਹ ਕਹਿੰਦੇ ਆਪਾਂ ਜਾਣਾ ਹੈ ਆਪਾਂ ਰੈਲੀ 'ਚ। ਮੈਂ ਕਿਹਾ ਚਲੋ ਚੱਲਦੇ ਆ। ਕਹਿੰਦੇ ਉੱਥੇ ਭਗਵੰਤ ਮਾਨ ਸਾਹਿਬ ਨੇ ਆਉਣਾ ਆ ਤੇ ਆਪਾਂ ਚੱਲਦੇ ਹਾਂ।
ਜੀ ਜੀ।
ਮੈਂ ਕਿਹਾ ਚਲੋ ਠੀਕ ਆ ਜੀ। ਮੈਂ ਕਿਹਾ ਚਲੋ ਚੱਲੀਏ ਆਪਾਂ।
ਠੀਕ ਹੈ।
ਕੀ ਆਪਾਂ ਤਾਂ ਇਹ ਸੋਚਦੇ ਭਾਈ ਕਿ ਅਸੀਂ ਆਏ ਆ ਐਮਪੀ ਦੇ ਵਿੱਚੋਂ।
ਠੀਕ ਹੈ ਜੀ।
ਠੀਕ ਹੈ ਜੀ, ਅਸੀਂ ਇੱਥੇ ਰਹਿੰਦੇ ਹਾਂ ਕਿਰਾਏ ਤੇ। ਠੀਕ ਹੈ, ਸਾਡਾ ਬਿੱਲ ਵੀ ਕਾਫੀ ਆਉਂਦਾ, ਸਾਰਾ ਕੁਛ ਆਉਂਦਾ, ਨੌਕਰੀਆਂ ਜੋ ਵੀ ਆ।
ਅੱਛਾ ਜੀ। ਐਮਪੀ ਮਤਲਬ ਮੱਧ ਪ੍ਰਦੇਸ਼ ਦੇ ਹੋ ਤੁਸੀਂ?
ਮੱਧ ਪ੍ਰਦੇਸ਼, ਹਾਂਜੀ।
ਅੱਛਾ ਜੀ, ਤੇ ਰਹਿੰਦੇ ਕਿੱਥੇ ਹੋ ਇਸ ਟਾਈਮ?
ਠੀਕ, ਅਸੀਂ ਇਸ ਫਗਵਾੜੇ। ਹਾਂਜੀ ਹਾਂਜੀ, ਕਿਰਾਏ ਤੇ ਭਾਈ।
ਫਗਵਾੜੇ ਰਹਿੰਦੇ ਹੋ, ਰੈਂਟ ਤੇ ਕਿ ਆਪਣੇ ਤੋਂ? ਕਿਰਾਏ ਤੇ।
ਹਾਂਜੀ ਹਾਂਜੀ, ਸਾਨੂੰ ਹੋ ਗਏ ਭਾਈ ਪੰਦਰਾਂ ਸੋਲਾਂ ਸਾਲ ਹੋ ਗਏ।
ਕਿੰਨਾ ਟਾਈਮ ਹੋ ਗਿਆ ਉੱਥੇ ਰਹਿੰਦੇ ਨੂੰ? ਠੀਕ ਹੈ ਜੀ। ਵੋਟ ਵਗੈਰਾ ਤੁਹਾਡੀ ਇੱਥੇ ਬਣੀ ਹੋ ਆ?
ਸਾਡਾ ਹਾਂਜੀ, ਸਾਰਾ ਕੁਝ ਇੱਥੇ ਬਣਿਆ ਭਾਈ।
ਠੀਕ ਹੈ ਜੀ।
ਹਾਂਜੀ ਹਾਂਜੀ।